ਹਾਂਜੀ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਛੱਤੀ ਤੀਹ ਟਰੈਕਟਰ ਲੈ ਕੇ ਆਏ ਹਾਂ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫਾਈਬਰ ਵਾਲੀ ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ। ਦੋ ਹਜ਼ਾਰ ਤੇਰਾਂ ਮਾਡਲ ਹੈ ਜੀ। ਰੇਟ ਚਾਰ ਲੱਖ ਅੱਸੀ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਕੀਤੀ ਹੈ ਵੀਰਾਂ ਨੇ। ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਟਰੈਕਟਰ ਤੁਸੀਂ ਦੋ ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਏਰੀਆ ਬਠਿੰਡਾ, ਮੌੜ ਮੰਡੀ ਦੇ ਕੋਲੇ ਵੀਰਾਂ ਦਾ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਨੜਿੰਨਵੇਂ ਅੱਠ ਸੌ ਅੱਸੀ ਤਿਰਾਸੀ ਛੇ ਸੌ ਪੱਚੀ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਕੰਬਾਈਨ ਵਿਕਾਊ ਆ, ਵਿਸ਼ਾਲ ਕੰਪਨੀ ਦੀ ਕੰਬਾਈਨ ਆ ਜੀ, ਛੇ ਮਾਡਲ ਹੈ, ਪੰਜਾਬ ਨੰਬਰ ਹੈ, ਐਸਐਮਐਸ ਨਾਲ ਲੱਗਿਆ ਹੋਇਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੇਟ ਵੀਰ ਫੋਨ ਤੇ ਦੱਸਣਗੇ। ਸਤਾਨਵੇਂ ਸੱਤ ਸੌ ਤਰਾਨਵੇਂ ਬਾਨਵੇਂ ਅੱਠ ਸੌ ਪੈਂਤੀ, ਸਤਾਨਵੇਂ ਸੱਤ ਸੌ ਤਰਾਨਵੇਂ ਬਾਨਵੇਂ ਅੱਠ ਸੌ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਕੰਬਾਈਨ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰ ਫੋਨ ਤੇ ਰੇਟ ਬਾਰੇ ਜਾਣਕਾਰੀ ਦੇ ਦੇਣਗੇ। ਅੱਗੇ ਗੱਲ ਕਰਦੇ ਹਾਂ ਜੀ, ਅਰਜਨ ਟਰੈਕਟਰ ਵਿਕਾਊ ਆ, ਛੇ ਸੌ ਪੰਜ, ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਦੋ ਮਾਡਲ ਆ, ਡਬਲ ਕਲੱਚ ਦੇ ਵਿੱਚ। ਇਹਦਾ ਨੰਬਰ ਹਰਿਆਣੇ ਦਾ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਰੈਕਟਰ ਤੁਸੀਂ ਦੋ ਦਿਨ ਵਾਹ ਕੇ ਦੇਖ ਸਕਦੇ ਹੋ। ਪਿੰਡ ਕੋਟ ਭਾਈ ਢਾਣੀ ਦੇ ਵਿੱਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ। ਬਾਹਠ ਅੱਠ ਸੌ ਅਠੱਤੀ ਇਕਹੱਤਰ ਇੱਕ ਸੌ ਅਠਾਰਾਂ, ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਵੀਰਾਂ ਨੇ ਆ ਮੋਟਰਸਾਈਕਲ ਵੇਚਣਾ ਤੇ ਆਲਟੋ ਗੱਡੀ ਦੇ ਨਾਲ ਸੌਦਾ ਕਰਨਾਗਾ। ਇੱਕੀ ਮਾਡਲ ਆ ਜੀ, ਸਿਰਫ ਉੱਨੀ ਹਜ਼ਾਰ ਚੱਲਿਆ ਹੋਇਆ, ਡੀਲੈਕਸ ਕੰਪਨੀ ਦਾ ਇਹ ਮੋਟਰਸਾਈਕਲ ਆ, ਪਿੰਡ ਧੂੜਕੋਟ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਆਲਟੋ ਗੱਡੀ ਦੇ ਨਾਲ ਸੌਦਾ ਕਰਨਾ ਹੋਵੇ ਤਾਂ ਇਹ ਮੋਟਰਸਾਈਕਲ ਨਾਲ ਤੁਸੀਂ ਸੌਦਾ ਕਰ ਸਕਦੇ ਹੋ ਜੀ। ਸਤਾਨਵੇਂ ਅੱਠ ਸੌ ਪੰਦਰਾਂ ਇਕੱਤੀ ਦੋ ਸੌ ਤੀਹ, ਸਤਾਨਵੇਂ ਅੱਠ ਸੌ ਪੰਦਰਾਂ ਇਕੱਤੀ ਦੋ ਸੌ ਤੀਹ। ਅੱਗੇ ਗੱਲ ਕਰਦੇ ਹਾਂ ਜੀ, ਪ੍ਰੀਤ ਸੱਠ ਉਣੰਜਾ ਟਰੈਕਟਰ ਵਿਕਾਊ ਆ, ਬਾਰਾਂ ਮਾਡਲ ਹੈ, ਨਵੀਂ ਬੈਟਰੀ ਆ, ਡੀਜ਼ਲ ਪੰਪ ਦਾ ਕੰਮ ਕਰਵਾਇਆ ਹੋਇਆ ਨਵਾਂ ਜੀ, ਹੇਡਾਂ ਦਾ ਕੰਮ ਹੋਇਆ, ਇੰਜਣ ਦਾ ਸਾਰਾ ਕੰਮ ਹੋਇਆ ਵਾ। ਟਰੈਕਟਰ ਦੋ ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਲਿਫਟ ਦਾ ਕੰਮ ਵੀ ਹੋਇਆ। ਬਾਰਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ, ਰੇਟ ਤਿੰਨ ਲੱਖ ਰੁਪਈਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਢਾਣੀ ਦੇ ਵਿੱਚ ਟਰੈਕਟਰ ਆ ਜੀ, ਕੋਠੇ ਅਮਨਗੜ੍ਹ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਤੁਸੀਂ ਇਹ ਪ੍ਰੀਤ ਸੱਠ ਉਣੰਜਾ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਰੇਟ ਕੋਈ ਪੱਕਾ ਨਹੀਂ ਹੁੰਦਾ ਜੀ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ, ਸਿਰਫ ਵੀਡੀਓ ਭੇਜਿਆ ਕਰੋ ਜੀ, ਸਾਰੀ ਜਾਣਕਾਰੀ ਲਿਖ ਕੇ ਜਾਂ ਵੀਡੀਓ ਦੇ ਵਿੱਚ ਬੋਲ ਕੇ ਭੇਜਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਦੋ ਤਿੰਨ ਮਿੰਟ ਦੀ ਸਾਡੇ ਨੰਬਰ ਤੇ ਪਾਇਆ ਕਰੋ, ਇਕੱਲੀਆਂ ਫੋਟੋਆਂ ਨਾ ਭੇਜੋ। ਸਾਰੇ ਵੀਰਾਂ ਨੂੰ ਬੇਨਤੀ ਆ, ਵੀਡੀਓ ਬਣਾ ਕੇ ਭੇਜਿਆ ਕਰੋ ਜੀ। ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ, ਫੇਸਬੁੱਕ, YouTube ਦੇ ਉੱਤੇ ਲਾਈ ਜਾਊਗੀ ਤੇ ਸਾਰੀ ਜਾਣਕਾਰੀ, ਰੇਟ ਸਾਰਾ ਕੁਝ ਲਿਖ ਕੇ ਜਾਂ ਬੋਲ ਕੇ ਭੇਜਿਆ ਕਰੋ। ਧੰਨਵਾਦ।